ਦਾਜ ਵਰੀ ਵਾਸਤੇ ਅੱਜ ਵਧੀਆ ਸੂਟਾਂ ਤੇ ਭਾਰੀ ਆਫਰ ਲਾਉਣ ਜਾ ਰਹੇ ਆ ਭਾਜੀ। 25 2500, 3 3000 ਵਾਲਾ ਸੂਟ ਪਤਾ ਕੀ ਰੇਟ ਦੇਣਾ ਵਾ?
ਹਾਂਜੀ।
1250 ਦਾ।
2502।
ਭਾਜੀ, ਲੈ ਜਾਓ।
ਆਹ ਦੇਖੋ, ਜਿਹੜੇ ਬਾਜ਼ਾਰ 'ਚ 25 2500 ਦਾ ਇੱਕ, ਇੱਥੇ 2500 ਦੋ, ਮਤਲਬ 1250 ਰੁਪਏ ਦਾ ਇਦਾਂ ਦਾ ਟੌਪ ਦਾ ਸੂਟ ਤੁਹਾਨੂੰ ਆਪਾਂ ਦੇ ਕੇ ਭੇਜਾਂਗੇ। ਆਹ ਹੁਣ ਤੁਸੀਂ ਚੈੱਕ ਕਰ ਲਓ ਟੌਪ ਦੀਆਂ ਚੀਜ਼ਾਂ, ਰੇਟ ਇਹਦਾ ਵੀ ਨਹੀਂ ਵਧਿਆ। ਇਹ ਵੀ ਚੱਕੋ 1250 ਚ, ਹੈਵੀ ਦੁਪੱਟੇ, ਖੁੱਲੇ ਡੁੱਲੇ ਦੁਪੱਟੇ ਹੈਗੇ। ਆਹ ਦੇਖੋ, ਹੁਣ ਤੁਸੀਂ ਚੈੱਕ ਕਰੋ, ਨਵਾਂ ਬੇਸ, ਨਵਾਂ ਡਿਜ਼ਾਈਨ, ਟੌਪ ਦੀ ਚੀਜ਼। ਜਿਹਨੇ ਲੈਣਾ ਵਿਆਹ ਸ਼ਾਦੀ ਦਾਜ ਵਰੀ ਦਾ ਕੱਪੜਾ, ਆ ਵੀ ਤੁਹਾਨੂੰ 2500 ਦੇ ਦੋ ਦੇ ਰਹੇ ਨੇ, ਮਤਲਬ 1250 ਰੁਪਏ ਦਾ ਸੂਟ ਅਸੀਂ ਦੇ ਦੇਣਾ।
ਭਾਜੀ, ਬੁਟੀਕ ਸੂਟ, ਪਹੁੰਚੇ ਵਰਕ, ਘੇਰੇ ਵਰਕ, ਸਾਰਾ ਕੁਝ ਵਰਕ, ਦੁਪੱਟੇ ਵਰਕ, ਰੇਟ ਕੋਈ 1500, ਕੋਈ 1700, ਕੋਈ 1800।
ਹਾਂ,
ਭਾਜੀ, ਮੇਲੇ ਲਾਤੇ ਮੇਲੇ।
ਆ ਵੀ ਤੁਸੀਂ ਚੈੱਕ ਕਰ ਲਓ, ਚਾਹੇ ਤੁਸੀਂ ਬਜ਼ੁਰਗਾਂ ਲਈ ਲੈਣਾ, ਤੁਸੀਂ ਕੁੜੀਆਂ ਚਿੜੀਆਂ ਲੈਣਾ, ਕਿਸੇ ਲਈ ਵੀ ਸੂਟ ਲੈਣੇ ਆ, ਹਰ ਕਿਸੇ ਲਈ ਸਾਡੇ ਕੋਲ ਰੰਗ ਬੜੇ ਸੋਹਣੇ ਸੋਹਣੇ ਆ, ਡਿਜ਼ਾਈਨਿੰਗ ਬੜੀ ਸੋਹਣੀ ਸੋਹਣੀ ਆ। ਆਹ ਦੇਖੋ, 15 1500 ਦੇ ਵਿੱਚ ਟੌਪ ਦੇ ਕਰੇਪ ਦੇ ਸੂਟ ਦੇ ਰਹੇ ਨੇ, ਘੇਰੇ ਹੈਵੀ ਤੁਹਾਨੂੰ ਦੇ ਰਹੇ ਨੇ।
ਲਓ ਜੀ, 5000 ਦੇ ਦੋ, 5000 ਵਾਲਾ 5000 ਦੇ ਦੋ, ਹੈਵੀ ਸੂਟ, ਵਰਕ ਕੱਢਿਆ ਕਢਾਇਆ, ਦੁਪੱਟਾ ਸ਼ਾਨਦਾਰ, 5000 ਦੇ ਦੋ ਭਾਜੀ।
ਯਾਰ, ਇਹ ਵੀ 5000 ਦਾ ਇੱਕ ਆ, ਇੱਥੇ ਤੁਹਾਨੂੰ 5000 ਦੇ ਦੋ ਸੂਟ ਦੇ ਰਹੇ ਨੇ। ਆ ਵੀ ਤੁਹਾਨੂੰ ਦੇ ਰਹੇ ਨੇ 5000 ਦੇ ਦੋ, 25 2500 ਹੀ ਦੇ ਰਹੇ ਆ, 25 2500 ਚ।
ਭਾਜੀ ਭਾਜੀ, ਸਿਰਫ 10 ਤਰੀਕ ਤੱਕ ਆਫਰ ਹੈ, 10 ਤਰੀਕ ਤੱਕ ਯਾਦ ਰੱਖਿਓ। 10 ਦਸੰਬਰ, 10 ਦਸੰਬਰ, 10 ਦਸੰਬਰ, ਸਟਾਕ ਖਾਲੀ ਕਰ ਦੇਣਾ ਭਾਜੀ।
ਆ ਵੀ ਤੁਸੀਂ ਚੈੱਕ ਕਰ ਲਓ, ਇਦਾਂ ਦੇ ਸੂਟ 4 4000, 45 4500 ਦੇ ਵਿੱਚ, ਇਹ ਵੀ ਤੁਹਾਨੂੰ 5000 ਦੇ ਦੋ, 25 2500 ਦੇ ਵਿੱਚ ਇਦਾਂ ਦੇ ਸੋਹਣੇ ਸੋਹਣੇ ਸੂਟ ਆਪਾਂ ਦੇਖ।
ਆਹ ਚੈੱਕ ਕਰੋ ਹੁਣ ਭਾਜੀ, ਪਫ ਦਾ ਕੰਮ ਆ ਭਾਜੀ, ਲਗਜ਼ਰੀ ਪੀਸ ਆ। ਮੈਂ ਚੈਲੰਜ ਕਰਦਾ ਭਾਜੀ, 6000 ਤੋਂ ਘੱਟ ਤਾਂ ਕੋਈ ਦੁਕਾਨਦਾਰ ਦਿੰਦਾ ਨਹੀਂ, ਅਸੀਂ 3250 ਚ ਦੇਣਾ।
ਲਓ, 3250 ਚ ਦੇਖੋ, ਗਲੇ ਤੇ ਵੀ ਕੰਮ, ਘੇਰੇ ਤੇ ਵੀ ਕੰਮ, ਰੰਗ ਬੜਾ ਸੋਹਣਾ। ਆਹ ਦੇਖੋ ਬਈ, ਹੁਣ ਇੱਥੋਂ ਦਿਨ ਚੜ੍ਹਦਾ। ਇਹ ਸੂਟ ਬਾਜ਼ਾਰ ਦੇ ਵਿੱਚ ਤੁਸੀਂ 85 8500 ਦਾ, 65 6500 ਦਾ, 7 7000 ਦਾ ਲੈਂਦੇ ਹੋ, ਪਰ ਸਾਡੇ ਕੋਲ ਆ ਜਾਓ, 4000 ਰੁਪਏ ਦਾ ਇਦਾਂ ਦਾ ਹੈਵੀ ਪੀਸ ਦੇ ਦੇਣਾ।
2.5 2.5 ਮੀਟਰ ਦੇ, 3 3 ਮੀਟਰ ਦੇ ਦੁਪੱਟੇ ਲਾਏ ਆ, ਪੂਰਾ ਸ਼ਾਨਦਾਰ ਕੰਮ ਕੀਤਾ ਭਾਜੀ, ਲਗਜ਼ਰੀ ਕੰਮ ਹੋਇਆ ਆ। 7000 ਤੋਂ ਘੱਟ ਨਹੀਂ ਮਿਲਣਾ, 7000 ਦੇ ਦੋ ਲੈ ਜਾਓ।
ਸੋ ਆਹ ਵੀ ਦੇਖੋ, ਮਤਲਬ ਸੋਹਣੇ ਤੋਂ ਸੋਹਣੇ ਡਿਜ਼ਾਈਨ ਆ, ਚਾਹੇ ਤੁਸੀਂ ਸਿੰਪਲ ਲੈਣੇ ਆ, ਹੈਵੀ ਲੈਣੇ ਆ, ਡਾਰਕ ਲੈਣੇ, ਲਾਈਟ ਕਲਰ ਲੈਣੇ, ਇਦਾਂ ਦੇ ਸੂਟਾਂ ਦੇ ਉੱਤੇ ਤਾਂ ਵੱਡੀਆਂ ਆਫਰਾਂ।
ਕਾਵਾਦੀ ਸੂਟ ਭਾਜੀ, ਮੈਂ ਕਹਿੰਦਾ ਕੋਈ 10,000 ਤੋਂ ਘੱਟ ਦੇ ਕੇ ਤਾਂ ਦਿਖਾਵੇ, 5000 ਦਾ ਦੇਣਾ।
ਅੱਛਾ, 5000 ਦਾ ਸੂਟ, 10-10,000 ਰੁਪਏ ਦੇ ਵਰਖਾਬਾਦੀ ਸੂਟ ਆ ਇੱਥੇ 5-5000 ਚ।
ਸਿੰਗਲ ਪੀਸ ਵੀ ਦੇ ਦਾਂਗੇ।
ਬਲੈਕ ਸੂਟ, ਬਲੈਕ ਬਿਊਟੀ, ਬਾਜੂ ਵਰਕ, ਪਹੁੰਚੇ ਵਰਕ, ਬੜਾ ਸੋਹਣਾ ਦੁਪੱਟਾ ਡਿਜ਼ਾਈਨਰ, ਇਹਦੇ ਵਿੱਚ ਵੀ ਬਹੁਤ ਵੱਡਾ ਫਾਇਦਾ। ਰੇਟਾਂ ਦੇ ਵਿੱਚ ਤਾਂ ਮੈਂ ਕਿਹਾ ਨਿਆਰੇ।
ਭਾਜੀ, ਫੋਟੋਆਂ ਵਾਲੇ ਪੀਸ ਹੈ 10-10 ਹਜ਼ਾਰ ਵਾਲੇ, 6250 ਚ ਓਰੀਜਨਲ ਸੂਟ ਆ। ਗੱਲ ਕਰੋ ਖੀਮ ਖਾਬ ਦੀ, ਓਰੀਜਨਲ ਖੀਮ ਖਰਾਬ ਕੋਈ ਦੇ ਕੇ ਦਿਖਾਵੇ 5000 ਦਾ ਸੂਟ, ਅਸੀਂ ਦਿੰਨੇ ਆ। ਵੱਖਰੇ Style ਵਾਲੇ ਦੇ ਰਹੇ ਆ ਭਾਜੀ ਕ੍ਰਸ਼ ਦੇ ਕੱਪੜੇ। ਮੈਂ ਕਹਿੰਦਾ ਭਾਜੀ 6-6000, 7-7000 ਚ ਲੈ ਜਾਓ 15-15 ਹਜ਼ਾਰ ਵਾਲੇ ਸੂਟ। ਗੱਲ ਕਰਕੇ ਚੈਲੰਜ ਫੇਰ ਕਰਨੇ ਆ, ਸਿਰਫ 10 ਤਰੀਕ ਹੈ, ਫੇਰ ਨਾ ਕਿ ਉਹ ਦੱਸਿਆ ਨਹੀਂ, ਸਿਰਫ 10 ਤਰੀਕ ਹੈ। ਆ ਜਾਓ 10 ਤਰੀਕ ਤੱਕ ਆਪਦੇ ਵੱਡੇ ਫਾਇਦੇ ਕਰਾ ਲਓ।
ਆਹ ਦੇਖੋ, ਹਰ ਤਰ੍ਹਾਂ ਦੀ ਚੀਜ਼, ਛੇਤੀ ਆ ਜਾਓ। Vakhra Style Jandiala Guru, 10 ਦਸੰਬਰ ਤੱਕ ਬਹੁਤ ਵੱਡੀ ਸੇਲ ਆ।